ਅਸੀਂ ਬਾਰ-ਬਾਰ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਕਿ ਕੂੜੇ ਦੇ ਢੇਰ ਲੱਗੇ ਹੋਏ ਹੈ, ਬਿਮਾਰੀ ਦਾ ਘਰ ਹੈ, ਮੱਖੀਆਂ ਦੀ ਭਰਮਾਰ ਸੀ ਉਹਨਾਂ ਕੂੜੇ ਦੇ ਢੇਰਾਂ ਦੇ ਉੱਤੇ। ਇਹ ਮੱਖੀਆਂ ਹੀ ਸਭ ਤੋਂ ਵੱਡਾ ਕਾਰਨ ਹੈ ਬਿਮਾਰੀ ਫੈਲਣ ਦਾ। ਹੁਣ ਹਾਲਾਤ ਇਹ ਬਣ ਚੁੱਕੇ ਹੈ ਕਿ ਸ਼ਹਿਰ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਟੱਟੀਆਂ ਉਲਟੀਆਂ ਦੇ ਕੇਸ ਆਉਣੇ ਸ਼ੁਰੂ ਹੋ ਗਏ ਹੈ।
ਪੇਸ਼ੈਂਟਸ ਨੂੰ ਵੀ ਇਹ ਚਾਹੀਦਾ ਹੈਗਾ ਕਿ ਉਹ ਇਹੋ ਜਿਹੀ ਜਿਹੜੀ ਹੈਗੀ ਹੈ ਸਿਸਟਮ ਦੇ ਵਿੱਚ ਨਾ ਆਉਣ। ਉਹ ਪੇਸ਼ੈਂਟ ਖੁਦ ਜਾਂਦਾ ਹੈਗਾ ਕਿ ਮੈਂ ਦਵਾਈ ਜੀ ਨੇੜੇ ਦੇ ਕਿਸੇ ਡਾਕਟਰ ਤੋਂ ਲਿਆਵਾਂ, ਜਦ ਹਾਲਾਂਕਿ ਇਹ ਸੁੰਦਰ ਨਗਰ ਏਰੀਆ ਸਿਰਫ ਇੱਕ ਕਿਲੋਮੀਟਰ ਦੀ ਦੂਰੀ 'ਤੇ ਆਪਣੇ ਹੋਸਪਿਟਲ ਤੋਂ। ਔਰ ਦੇਖਣ 'ਚ ਇਹ ਆਇਆ ਹੈਗਾ ਕਿ ਪੇਸ਼ੈਂਟਸ ਆਪਣਾ ਲੋੜ ਕੋਲ ਪਲੱਸ ਲੋਕਲ ਦਵਾਈ ਜਾਂ ਝੋਲਾ ਛਾਪ ਡਾਕਟਰਾਂ ਤੋਂ ਦਵਾਈ ਲੈ ਕੇ, ਗਲੂਕੋਸ ਲਵਾ ਕੇ ਆਪਣੇ ਆਪ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਦੇ।
Health department, food and safety department ਜਿਹੜਾ ਨਾ, ਇਹਨਾਂ ਦੀ ਜਿਹੜੀ ਕਾਰਜਸ਼ੈਲੀ ਆ ਉਹ ਜਿਹੜੀ ਆ ਸੌ ਬਟਾ ਜ਼ੀਰੋ ਆ। ਜ਼ੀਰੋ ਇਸ ਕਰਕੇ ਦੇ ਰਿਹਾ ਕਿਉਂਕਿ ਜਦੋਂ ਕਿਸੇ ਅਫਸਰ ਨੇ ਜਾ ਕੇ ਕੋਈ ਚੈਕਿੰਗ ਹੀ ਨਹੀਂ ਕਰਨੀ ਤੇ ਉਹ ਜ਼ੀਰੋ ਹੀ ਹੋ ਗਿਆ। ਆਉਂਦੇ ਆ ਕੁਰਸੀਆਂ ਤੇ ਆਪਣੇ ਹਫ਼ਤੇ ਲਾਏ ਪਏ, ਮਹੀਨੇ ਲਾਏ ਪਏ ਆ।
ਉਸ ਤੋਂ ਇੱਕ ਹਫ਼ਤਾ ਪਹਿਲਾਂ ਹੀ ਸਾਡੇ ਸਾਰੇ ਐਮਸੀ ਸਾਹਿਬਾਨ, ਮੇਅਰ ਸਾਹਿਬ ਤੇ ਸਾਰੇ ਹੀ ਡੀਸੀ ਸਾਹਿਬ ਨੂੰ ਮਿਲ ਕੇ ਆਏ ਸੀ ਔਰ ਇਸ ਚੀਜ਼ ਬਾਰੇ ਪਹਿਲੇ ਉਹਨਾਂ ਨੇ ਅਵੇਅਰ ਕਰਾਇਆ ਸੀ ਕਿ ਇਹ ਹਾਲਾਤ ਬਣ ਜਾਣੇ ਆ, ਇਹਨੂੰ ਹੁਣ ਵੀ ਕੰਟਰੋਲ ਕਰ ਲਈਏ ਆਪਾਂ, ਪਰ ਉਹਨਾਂ ਨੇ ਇਸ ਚੀਜ਼ ਵੱਲ ਧਿਆਨ ਨਹੀਂ ਦਿੱਤਾ। ਹੁਣ ਮੀਟਿੰਗਾਂ ਕਰ ਰਹੇ ਨੇ ਏਡੀਸੀ ਸਾਹਿਬ, ਡੀਸੀ ਸਾਹਿਬ, ਸਾਰਾ ਹੈਲਥ ਡਿਪਾਰਟਮੈਂਟ ਬੈਠ ਕੇ ਮੀਟਿੰਗਾਂ ਕਰ ਰਹੇ। ਜੇ ਇਸ ਚੀਜ਼ ਵੱਲ ਪਹਿਲਾਂ ਧਿਆਨ ਦਿੱਤਾ ਜਾਂਦਾ ਤਾਂ ਅੱਜ ਇਹ ਨੌਬਤ ਨਹੀਂ ਸੀ ਹੋਣੀ।
ਲੋਕਾਂ ਨੂੰ ਵੀ ਇਹ ਚਾਹੀਦਾ ਜੀ ਕਿ ਉਹ ਫਾਸਟ ਫੂਡ ਵੱਲ, ਜਿਹੜੇ ਕਿ ਚੰਗੇ ਵੈਂਡਰਸ ਨਹੀਂ ਹੈਗੇ, ਰੇਹੜੀਆਂ ਵਾਲੇ ਹੈਗੇ, ਜਿਹੜੇ ਸਫਾਈ ਨਹੀਂ ਰੱਖਦੇ, ਉਹ ਉਹਨਾਂ ਕੋਲ ਨਾ ਜਾਣ। ਪਲੱਸ ਜਿਹੜਾ ਮੌਸਮ ਹੈਗਾ ਅੱਜ ਕੱਲ੍ਹ ਦਾ ਬਰਸਾਤ ਦਾ, ਇਹਦੇ ਵਿੱਚ ਇਹ ਪ੍ਰੋਬਲਮ ਆਉਣੀ ਆਉਣੀ ਹੈਗੀ। ਅਗਰ ਆਪਾਂ ਗੰਦਗੀ ਨਾਲ ਹੋਏਗੀ, ਉਹਦੇ ਕਰਕੇ ਵੀ ਇਹ ਬਿਮਾਰੀ ਫੈਲਣ ਦਾ ਜ਼ਿਆਦਾ ਅੰਦੇਸ਼ਾ ਸੀਗਾ ਔਰ ਉਹਦੇ ਕਰਕੇ ਇਹ ਜ਼ਿਆਦਾ ਪ੍ਰੋਬਲਮ ਆਈ ਹੈ।
ਸਭ ਤੋਂ ਵੱਡੀ ਜਿਹੜੀ ਆ ਕਾਰਜਸ਼ੈਲੀ ਜਿਹੜੀ ਆ ਫੂਡ ਐਂਡ ਸੇਫਟੀ ਵਿਭਾਗ ਦੀ ਆ, ਜਿਹੜਾ ਕਿ ਕੋਈ ਚੈਕਿੰਗ ਹੀ ਨਹੀਂ ਕਰਦਾ, ਜਿਹੜਾ ਕੋਈ ਆ ਕੇ ਪੁੱਛਦਾ ਹੀ ਨਹੀਂ ਆ। ਇਹ ਤਾਂ ਨਹੀਂ ਹੁੰਦਾ, ਮੰਨ ਲਓ ਕੋਈ ਗਰੀਬ ਰੇਹੜੀ ਵਾਲਾ ਵਾ, ਉਹ ਕੰਮ ਕਰਦਾ ਵਾ, ਜਦੋਂ ਉਹ ਇੱਕ ਜਿਹੜਾ ਜਗ੍ਹਾ ਦੇ ਉੱਤੇ ਛੇ ਛੇ ਸੱਤ ਸੱਤ ਹਜ਼ਾਰ ਰੁਪਈਆ ਕਿਰਾਇਆ ਦਊਗਾ ਰੇਹੜੀਆਂ ਦਾ, ਉਹ ਵਿਚਾਰਾ ਕਿੱਥੋਂ ਮੰਨ ਲਓ ਪਰਚੀਆਂ ਕਟਾਵੇਗਾ।
ਅਣਗਹਿਲੀ ਪਹਿਲੇ ਤੇ ਕਾਰਪੋਰੇਸ਼ਨ ਦੀ ਹੈਗੀ ਹੈ, ਜਿਨ੍ਹਾਂ ਨੇ ਸਮੇਂ ਰਹਿੰਦੇ ਕੂੜੇ ਦਾ ਜਿਹੜਾ ਇੰਤਜ਼ਾਮ ਨਹੀਂ ਕੀਤਾ। ਕੂੜੇ ਦੇ ਵੱਡੇ ਵੱਡੇ ਢੇਰ ਲੱਗੇ ਹੋਏ ਸ਼ਹਿਰ ਦੇ ਵਿੱਚ, ਹੱਲੇ ਵੀ ਲੱਗੇ ਹੋਏ ਆ। ਇਹਦੇ ਕੂੜੇ ਦੇ ਢੇਰਾਂ ਦੇ ਉੱਤੇ ਮੱਖੀਆਂ ਬੈਠਦੀਆਂ ਔਰ ਉੱਥੋਂ ਮੱਖੀਆਂ ਗੰਦ ਲਿਜਾ ਕੇ ਖੁੱਲ੍ਹੀਆਂ ਪਈਆਂ ਖਾਣ ਵਾਲੀਆਂ ਚੀਜ਼ਾਂ, ਜਿਹੜੀਆਂ ਰੇਹੜੀਆਂ ਬਿਲਕੁਲ ਕੂੜੇ ਦੇ ਢੇਰਾਂ ਦੇ ਨਾਲ ਲੱਗੀਆਂ ਹੋਈਆਂ, ਉੱਥੇ ਬੈਠਦੀਆਂ ਔਰ ਲੋਕਾਂ ਨੂੰ ਉਹ ਬਿਮਾਰੀ ਫੈਲਾਉਂਦੀਆਂ।
ਜੇ ਪਰਚੀ ਕੱਟੀ ਹੋਊਗੀ, ਫੂਡ ਐਂਡ ਸੇਫਟੀ ਵਿਭਾਗ ਦੀ ਜਿਹੜੀ ਇੱਕ ਪਰਚੀ ਲੱਗੀ ਹੋਊਗੀ, ਫਿਰ ਤੇ ਕੋਈ ਉਹਨਾਂ ਦੇ ਸੈਂਪਲ ਚੈੱਕ ਹੋਣਗੇ। ਪਰ ਜਦੋਂ ਕੋਈ ਉਹਨਾਂ ਦਾ ਸ਼ੋਸ਼ਣ ਕਰ ਲੇਗਾ, ਛੇ ਛੇ ਸੱਤ ਸੱਤ ਹਜ਼ਾਰ ਰੁਪਇਆ ਉਹਨਾਂ ਕੋਲ ਨਜਾਇਜ਼ ਹੀ ਰੇਹੜੀ ਲਾਉਣ ਦਾ ਲੈ ਲੇਗਾ, ਉਹ ਬੰਦੇ ਤੇ ਫਿਰ ਆਪ ਹੀ ਕੰਮ ਦੇ ਵਿੱਚ ਕੋਈ ਨਾ ਕੋਈ ਘਪਲਾ ਕਰਨਗੇ।
ਸਰ, ਜਿਹੜੇ ਕਿ ਸ਼ਹਿਰ ਦੇ ਵਿੱਚ ਬਾਹਰਲੀਆਂ ਚੀਜ਼ਾਂ ਖਾਣ ਕਰਕੇ, ਪੀਣ ਪੀਣ ਵਾਲੀ ਚੀਜ਼ਾਂ ਖਾਣ ਪੀਣ ਕਰਕੇ ਜਿਹੜੇ ਕਿ ਲੋਕਾਂ ਦੇ ਵਿੱਚ ਇੱਕ ਬਿਮਾਰੀ ਸ਼ਹਿਰ ਦੇ ਵਿੱਚ ਫੈਲੀ ਹੈ ਮੱਖੀ ਦੇ ਕਾਰਨ, ਉਸ ਸੰਬੰਧੀ ਸਿਵਲ ਹੋਸਪਿਟਲ ਵਿੱਚ ਹੁਣ ਤੱਕ ਕਿੰਨੇ ਕੁ ਕੇਸ ਆ ਚੁੱਕੇ ਤਾਂ ਕਿਸ ਕੰਡੀਸ਼ਨ ਦੇ ਵਿੱਚ?
ਪਰਸੋਂ ਰਾਤ ਤੋਂ ਇਹ ਗੱਲ ਅਹ, ਸਾਹਮਣੇ ਆਈ ਹੈ ਕਿ ਵੀ ਕਾਫੀ ਡਾਇਰੀਆ ਔਰ ਵੋਮਿਟਿੰਗ ਦੇ ਪੇਸ਼ੈਂਟ ਆ ਰਹੇ ਹੈ ਔਰ ਹੁਣ ਤੱਕ ਅਪਰੋਕਸੀਮੇਟਲੀ ਸਾਡੇ ਕੋਲ ਅਹ, ਪਰਸੋਂ ਰਾਤ ਤੋਂ ਪੰਜਾਹ ਕੁ ਪੇਸ਼ੈਂਟ ਆ ਚੁੱਕੇ ਹੈ, ਜਿਹੜੇ ਜਿਨ੍ਹਾਂ ਚੋਂ ਸਾਡੇ ਕੋਲ ਅਜੇ ਛੱਬੀ ਕੁ ਪੇਸ਼ੈਂਟ ਦਾਖਲ ਨੇ ਔਰ ਜਿਹੜੇ ਦਾਖਲ ਪੇਸ਼ੈਂਟ ਹੈਗੇ ਆ ਉਹ ਸਟੇਬਲ ਹੈ, ਪਰ ਸਾਰੇ ਪੇਸ਼ੈਂਟਸ ਨੇ ਦੇ ਆ ਇਹੀ ਸਿੰਪਟਮ ਹੈ ਕਿ ਡਾਇਰੀਆ ਔਰ ਵੋਮਿਟਿੰਗ, ਟੱਟੀਆਂ ਲੱਗੀਆਂ ਹੋਈਆਂ, ਉਲਟੀਆਂ ਲੱਗੀਆਂ ਹੋਈਆਂ। ਔਰ ਕਾਫੀ ਪੇਸ਼ੈਂਟਸ ਤੋਂ ਬਾਅਦ ਸੁ- ਸੁਣਨ ਤੋਂ ਇਹ ਵੀ ਆਇਆ ਕਿ ਉਹ ਲੋਕਲ ਲੈਵਲ ਤੇ ਮੈਡੀਸਨ ਲੈ ਰਹੇ ਸੀ ਔਰ ਟੀਕੇ ਵੀ ਲਵਾ ਰਹੇ ਸੀ। ਕੁਛ ਦੇ ਘਰਾਂ 'ਚ ਜਿੱਦਾਂ ਅਸੀਂ ਅੱਜ ਟੀਮਾਂ ਭੇਜੀਆਂ ਹੈਗੀਆਂ ਔਰ ਕੱਲ੍ਹ ਵੀ ਭੇਜੀਆਂ ਸੀਗੀਆਂ, ਇਹ ਦੇਖਿਆ ਗਿਆ ਕਿ ਉਹ ਲੋਕ ਲੋਕਲ ਕੁਐਕਸ ਔਰ ਜਿਹੜੇ ਅਹ, ਹੈਗੇ ਆ ਉਹ ਗਲੂਕੋਸ ਦੀਆਂ ਬੋਤਲਾਂ ਘਰ ਘਰ ਜਾ ਕੇ ਲਗਾ ਰਹੇ ਆ।
ਸਰ, ਜਿਹੜੇ ਕਿ ਕਹਿ ਲਓ ਕਿ ਮੈਡੀਸ ਮੈਡੀਕਲ ਸਟੋਰ ਵਾਲੇ ਇਸ ਤਰੀਕੇ ਦੀ ਕਾਰਵਾਈ ਲੋਕਾਂ ਦੇ ਵਿੱਚ ਘਰਾਂ ਦੇ ਵਿੱਚ ਜਾ ਕੇ ਖੁਦ ਗਲੂਕੋਸ ਵੀ ਲਗਾ ਰਹੇ ਆ, ਆਪਣੇ ਕਹਿ ਲਓ ਕਿ ਦਵਾਈਆਂ ਵੇਚਣ ਵਾਲਾ ਜਦੋਂ ਡਾਕਟਰ ਬਣ ਜਾਂਦਾ ਵਾ, ਤਾਂ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਤੁਹਾਨੂੰ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਦਾ ਵਾ?
ਇਹ ਜੀ ਦੋਨੇ ਗੱਲਾਂ ਹੈਗੀਆਂ ਕਿ ਇੱਕ ਤਾਂ ਉਹ ਗਲਤ ਹੈਗਾ ਔਰ ਉਹਦੇ ਵਾਸਤੇ ਅਸੀਂ ਡਰੱਗ ਇੰਸਪੈਕਟਰ ਨੂੰ ਕਹਿ ਦਿੱਤਾ ਹੈਗਾ, ਉਹਨਾਂ ਨੇ ਸਾਰਿਆਂ ਨੂੰ ਜਿਹੜੀ ਨੈਸੈਸਰੀ ਹਦਾਇਤ ਹੈਗੀ ਹੈ ਉਹ ਜਾਰੀ ਕਰਤੀ ਹੈ। ਪਰ ਸੇਮ ਟਾਈਮ ਸੇਮ ਗੱਲ ਇਹ ਹੈਗੀ ਕਿ ਪੇਸ਼ੈਂਟਸ ਨੂੰ ਵੀ ਇਹ ਚਾਹੀਦਾ ਹੈਗਾ ਕਿ ਉਹ ਇਹੋ ਜਿਹੀ ਜਿਹੜੀ ਹੈਗੀ ਹੈ ਸਿਸਟਮ ਦੇ ਵਿੱਚ ਨਾ ਆਉਣ। ਉਹ ਪੇਸ਼ੈਂਟ ਖੁਦ ਜਾਂਦਾ ਹੈਗਾ ਕਿ ਮੈਂ ਅ, ਦਵਾਈ ਜੀ ਨੇੜੇ ਦੇ ਕਿਸੇ ਡਾਕਟਰ ਤੋਂ ਲਿਆਵਾਂ ਜਦ ਹਾਲਾਂਕਿ ਇਹ ਸੁੰਦਰ ਨਗਰ ਏਰੀਆ ਸਿਰਫ ਇੱਕ ਕਿਲੋਮੀਟਰ ਦੀ ਦੂਰੀ ਤੇ ਆਪਣੇ ਹਸਪੀਟਲ ਤੋਂ। ਔਰ ਦੇਖਣ 'ਚ ਇਹ ਆਇਆ ਹੈਗਾ ਕਿ ਪੇਸ਼ੈਂਟਸ ਆਪਣਾ ਲੋੜ ਕੋਲ ਪਲੱਸ ਲੋਕਲ ਦਵਾਈ ਜਾਂ ਅ, ਝੋਲਾ ਛਾਪ ਡਾਕਟਰਾਂ ਤੋਂ ਦਵਾਈ ਲੈ ਕੇ, ਗਲੂਕੋਸ ਲਵਾ ਕੇ ਆਪਣੇ ਆਪ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ।
ਸਰ, ਜਿਹੜੇ ਕਿ ਮੈਡੀਕਲ ਸਟੋਰ ਵਾਲੇ ਦਾ ਨਾਮ ਨਿਕਲ ਕੇ ਸਾਹਮਣੇ ਆਇਆ ਵਾ ਕਿ ਜਿਹੜੀ ਕਿ ਲੋਕੇਸ਼ਨ ਵੀ ਤੋਪਖਾਨੇ ਦੇ ਸਕੂਲ ਦੇ ਲਾਗੇ ਦੱਸੀ ਜਾ ਰਹੀ ਹੈ, ਕੀ ਪ੍ਰਸ਼ਾਸਨ ਵੱਲੋਂ, ਹੈਲਥ ਡਿਪਾਰਟਮੈਂਟ ਵੱਲੋਂ ਕੋਈ ਉਹ 'ਤੇ ਕਾਰਵਾਈ ਕੀਤੀ ਜਾਊਗੀ?
ਡੈਫੀਨਿਟਲੀ ਕੀਤੀ ਜਾਏਗੀ ਜੀ। ਡਰੱਗ ਇੰਸਪੈਕਟਰ ਨੂੰ ਇਸ ਬਾਰੇ ਸਵੇਰੇ ਸਖਤ ਹਦਾਇਤ ਦਿੱਤੀ ਗਈ ਹੈ ਸਿਵਲ ਸਾਹਿਬ ਵੱਲੋਂ ਔਰ ਉਹਨਾਂ ਨੇ ਆਪਣੀ ਕਾਰਵਾਈ ਸ਼ੁਰੂ ਕਰ ਲਈ ਹੋਈ ਹੈ ਔਰ ਉਹ ਉਹਨਾਂ ਨੇ ਆਪਣੀ ਕੈਮਿਸਟ ਐਸੋਸੀਏਸ਼ਨ ਦੇ ਵਿੱਚ ਔਰ ਬਾਕੀਆਂ ਨੂੰ ਵੀ ਡਾਕਟਰਸ ਨੂੰ ਕਹਿ ਦਿੱਤਾ ਹੈਗਾ ਕਿ ਵੀ ਇਸ ਐਕਟੀਵਿਟੀ 'ਚ ਨਾ ਅ, ਸ਼ਿਰਕਤ ਕਰਨ।
ਸਰ, ਜਿਹੜੇ ਕਿ ਬਿਮਾਰੀ ਫੈਲਣ ਦਾ ਮੇਨ ਕਾਰਨ ਕੀ ਮੰਨਦੇ ਹੋ ਤੁਸੀਂ, ਕਿ ਬਾਹਰਲਾ ਫਾਸਟ ਫੂਡ ਜਾਂ ਗੋਲ ਗੱਪੇ ਜਾਂ ਜਿਹੜੇ ਕਿ ਗੰਦਗੀ ਦੇ ਢੇਰ?
ਸਾਰੀਆਂ ਚੀਜ਼ਾਂ। ਸਫਾਈ ਜਦ ਤੱਕ ਨਹੀਂ ਰਹੇਗੀ, ਇਹ ਐਸੀਆਂ ਬਿਮਾਰੀਆਂ ਹਮੇਸ਼ਾ ਹੀ ਸਿਰ ਕੱਢ ਕੇ ਬਾਹਰ ਆਉਣਗੀਆਂ।
ਹੁਣ ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਕਿ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਜਿੰਨੇ ਤੱਕ ਸ਼ਹਿਰ ਦੇ ਵਿੱਚ ਬਿਮਾਰੀ ਦਾ ਪ੍ਰਕੋਪ ਬਣਿਆ ਪਿਆ ਵਾ, ਓਨੇ ਟਾਈਮ ਤੱਕ ਬਾਹਰ ਲੈ ਜਾ ਕੇ ਫਾਸਟ ਫੂਡ ਨੂੰ ਬੰਦ ਕਰ ਦੇਣਾ ਚਾਹੀਦਾ ਵਾ?
ਲੋਕਾਂ ਨੂੰ ਵੀ ਇਹ ਚਾਹੀਦਾ ਜੀ ਕਿ ਉਹ ਫਾਸਟ ਫੂਡ ਵੱਲ, ਜਿਹੜੇ ਕਿ ਚੰਗੇ ਵੈਂਡਰਸ ਨਹੀਂ ਹੈਗੇ, ਰੇਹੜੀਆਂ ਵਾਲੇ ਹੈਗੇ, ਜਿਹੜੇ ਸਫਾਈ ਨਹੀਂ ਰੱਖਦੇ, ਉਹ ਉਹਨਾਂ ਕੋਲ ਨਾ ਜਾਣ। ਪਲੱਸ ਜਿਹੜਾ ਮੌਸਮ ਹੈਗਾ ਅੱਜ ਕੱਲ੍ਹ ਦਾ ਬਰਸਾਤ ਦਾ, ਇਹਦੇ ਵਿੱਚ ਇਹ ਪ੍ਰੋਬਲਮ ਆਉਣੀ ਆਉਣੀ ਹੈਗੀ ਅਗਰ ਆਪਾਂ ਗੰਦਗੀ ਨਾਲ ਹੋਏਗੀ। ਔਰ ਪਿੱਛੇ ਜਿਹੇ ਜਿੱਦਾਂ ਤੁਸੀਂ ਦੇਖਿਆ ਸੀ, ਕੂੜਾ ਦੇ ਢੇਰ ਜਗ੍ਹਾ ਜਗ੍ਹਾ 'ਤੇ ਲੱਗੇ ਹੋਏ ਸੀਗੇ, ਉਹਦੇ ਕਰਕੇ ਵੀ ਇਹ ਬਿਮਾਰੀ ਫੈਲਣ ਦਾ ਜ਼ਿਆਦਾ ਅੰਦੇਸ਼ਾ ਸੀਗਾ ਔਰ ਉਹਦੇ ਕਰਕੇ ਇਹ ਜ਼ਿਆਦਾ ਪ੍ਰੋਬਲਮ ਆਈ ਹੈ।
ਸਰ, ਬਿਮਾਰੀ ਤਾਂ ਚਲੋ ਸ਼ਹਿਰ ਦੇ ਵਿੱਚ ਹੁਣ ਫੈਲ ਗਈ ਹੈ, ਇਸ ਬਿਮਾਰੀ ਦੀ ਰੋਕਥਾਮ ਲਈ ਹੈਲਥ ਡਿਪਾਰਟਮੈਂਟ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕੱਲ੍ਹ ਔਰ ਅੱਜ ਜੀ ਕਾਫੀ ਸਿਗਨੀਫੀਕੈਂਟ ਪੇਸ਼ੈਂਟਸ ਦੀ ਘਟਾਅ ਹੋਇਆ ਹੈ। ਇੰਨੇ ਪੇਸ਼ੈਂਟਸ ਹੁਣ ਨਹੀਂ ਆਏ ਜਿਹੜੇ ਫਸਟ ਡੇ ਔਰ ਕੱਲ੍ਹ ਮਾਰਨਿੰਗ 'ਚ ਆਏ ਸੀ, ਅੱਜ ਕਾਫੀ ਘੱਟ ਆਏ ਹੈ। ਔਰ ਸਾਡੇ ਵੱਲੋਂ, ਹੈਲਥ ਡਿਪਾਰਟਮੈਂਟ ਵੱਲੋਂ ਘਰ ਘਰ ਜਾ ਕੇ ਸਰਵੇ ਕੀਤਾ ਗਿਆ। ਕੱਲ੍ਹ ਅਪਰੋਕਸੀਮੇਟਲੀ ਇੱਕ ਸੌ ਤੀਹ ਕੁ ਘਰਾਂ ਦਾ ਸਰਵੇ ਕੀਤਾ ਗਿਆ, ਜਿਨ੍ਹਾਂ 'ਚ ਤੇਤੀ ਕੁ ਪੇਸ਼ੈਂਟ ਨੂੰ ਡਾਇਰੀਆ ਵਗੈਰਾ ਦੀ ਪ੍ਰੋਬਲਮ ਸੀ, ਉਹਨਾਂ ਨੂੰ ਉੱਥੇ ਹੀ ਦਵਾਈ ਔਰ ਓ ਆਰ ਐਸ ਦੇ ਪੈਕੇਟ ਔਰ ਜ਼ਿੰਕ ਦਿੱਤਾ ਗਿਆ। ਅੱਜ ਜਿਹੜਾ ਹੈਗਾ ਇੱਕ ਸੌ ਅਠਤਾਲੀ ਘਰ ਉਸ ਏਰੀਏ ਦੇ ਸਰਵੇ ਕੀਤਾ ਗਿਆ, ਉਹਨਾਂ 'ਚੋਂ ਚਾਲੀ ਪੇਸ਼ੈਂਟਸ ਨੂੰ ਪ੍ਰੋਬਲਮ ਨਜ਼ਰ ਆ ਰਹੀ ਸੀ ਔਰ ਉਹਨਾਂ ਨੂੰ ਦਵਾਈ ਦਿੱਤੀ ਗਈ, ਓ ਆਰ ਐਸ ਦੇ ਪੈਕੇਟ ਵੰਡੇ ਗਏ ਔਰ ਦੋ ਪੇਸ਼ੈਂਟਸ ਜਿਹੜੇ ਸੀਗੇ ਉਹਨਾਂ ਨੂੰ ਪ੍ਰੋਬਲਮ ਸੀ ਜ਼ਿਆਦਾ, ਉਹਨਾਂ ਨੂੰ ਹਸਪੀਟਲ ਸ਼ਿਫਟ ਕਰਾਇਆ ਗਿਆ ਐਂਬੂਲੈਂਸ ਰਾਹੀਂ।
ਆਪਾਂ ਮੇਨ ਕਾਰਨ ਕੀ ਮੰਨ ਮੰਨ ਸਕਦੇ ਕਿ ਜਿਹੜੇ ਕਿ ਬਿਮਾਰੀ ਦਾ ਮੇਨ ਕਾਰਨ ਗੰਦਗੀ ਗੰਦਗੀ ਕਰਕੇ ਮੱਖੀਆਂ ਦਾ ਆਉਣਾ, ਤਾਂ ਜੇ ਮੱਖੀਆਂ ਮੱਖੀਆਂ ਦੀ ਤਾਦਾਦ ਸ਼ਹਿਰ ਦੇ ਵਿੱਚ ਵੱਧਦੀ ਪਈ, ਕਿਤੇ ਨਾ ਕਿਤੇ ਉਹਦੀ ਰੋਕਥਾਮ ਨੂੰ ਲੈ ਕੇ ਕਿਸ ਤਰੀਕੇ ਦਾ ਕੋਈ ਸਪਰੇਅ ਜਾਂ ਕੋਈ ਕੀਤਾ ਜਾ ਰਿਹਾ ਹੈਲਥ ਡਿਪਾਰਟਮੈਂਟ ਵੱਲੋਂ?
ਆਲ ਆਲੇ ਦੁਆਲੇ ਜੀ ਆਪਣੀ ਗੰਦਗੀ ਘਟਾਈ ਜਾਏ, ਕੂੜਾ ਕਰਕਟ ਨੂੰ ਇਕੱਠਾ ਨਾ ਹੋਣ ਦਿੱਤਾ ਜਾਏ, ਪਾਣੀ ਜਿਹੜਾ ਹੈਗਾ ਉਬਾਲ ਕੇ ਜਾਂ ਕਲੋਰੀਨ ਪਾ ਕੇ ਯੂਜ਼ ਕੀਤਾ ਜਾਵੇ। ਔਰ ਜਿੱਦਾਂ ਕਿ ਉੱਥੇ ਵਾਟਰ ਟੈਂਕਰ ਦੀ ਸਹੂਲਤ ਦਿੱਤੀ ਗਈ ਹੋਈ ਹੈ, ਪੋਰਟੇਬਲ ਵਾਟਰ ਦਿੱਤਾ ਹੋਇਆ। ਔਰ ਜਦ ਤੱਕ ਔਰ ਜਿਹੜੇ ਆਪਾਂ ਬਾਹਰ ਖਾਣਾ ਖਾ ਰਹੇ ਹਾਂ ਜਾਂ ਰੇਹੜੀਆਂ ਤੋਂ ਖਾ ਰਹੇ ਹਾਂ, ਜਿਹਦੀ ਤੁਸੀਂ ਜ਼ਿਕਰ ਕੀਤਾ ਕਿ ਫਾਸਟ ਫੂਡ ਜਾਂ ਜੰਕ ਫੂਡ ਜਾਂ ਗੋਲਗੱਪੇ, ਇਹ ਅਵੋਇਡ ਕੀਤੇ ਜਾਣ। ਔਰ ਜਦੋਂ ਇਹੋ ਜਿਹੀ ਪ੍ਰੋਬਲਮ ਹੋਵੇ, ਆਪਣੇ ਆਪ ਨੂੰ ਸਫਾਈ ਰੱਖਣਾ ਬਹੁਤ ਜ਼ਰੂਰੀ ਹੈਗਾ। ਖਾਣਾ ਖਾਣਾ ਹੈਗਾ, ਚੰਗੀ ਤਰ੍ਹਾਂ ਸਾਬਣ ਨਾਲ ਹੱਥ ਧੋ ਕੇ ਖਾਇਆ ਜਾਏ, ਰੋਟੀ ਖਾਣ ਤੋਂ ਬਾਅਦ ਵੀ ਹੱਥ ਚੰਗੀ ਤਰ੍ਹਾਂ ਧੋਤੇ ਜਾਣ ਸਾਬਣ ਨਾਲ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਅੱਗੇ ਨੋਰਮਲ ਯੂਜ਼ ਕਰਦੇ ਹਾਂ, ਇਹਨੂੰ ਬੈਟਰ ਤਰੀਕੇ ਨਾਲ ਹੋਰ ਕਰਕੇ ਇਹਨੂੰ ਅਮਲ 'ਚ ਲਿਆਇਆ ਜਾ ਸਕਦਾ।
ਸਰ, ਕਿੱਦਾਂ ਦੇਖਦੇ ਜੋ ਸ਼ਹਿਰ ਦੇ ਵਿੱਚ ਇੱਕ ਬਿਮਾਰੀ ਦੇ ਹਾਲਾਤ ਬਣ ਗਏ ਪਏ, ਲੋਕਾਂ ਨੂੰ ਟੱਟੀਆਂ ਉਲਟੀਆਂ ਦੀ ਜਿਹੜੀ ਕਿ ਪ੍ਰੋਬਲਮ ਆ ਰਹੀ ਹੈ, ਕਿਸ ਤਰੀਕੇ ਨਾਲ ਤੁਸੀਂ ਪ੍ਰਸ਼ਾਸਨ, ਚਾਹੇ ਉਹ ਹੈਲਥ ਡਿਪਾਰਟਮੈਂਟ ਹੈ ਚਾਹੇ ਜ਼ਿਲ੍ਹਾ ਪ੍ਰਸ਼ਾਸਨ ਆ, ਉਹਨਾਂ ਦੀ ਜ਼ਿੰਮੇਵਾਰੀ ਨੂੰ ਦੇਖਦੇ ਹੋ?
ਖੋਸਲਾ ਸਾਹਿਬ, ਅੱਜ ਤੋਂ ਨਾ ਜਿਸ ਦਿਨ ਸਟ੍ਰਾਈਕ ਹੋਣੀ ਸੀ ਉਸ ਤੋਂ ਇੱਕ ਹਫ਼ਤਾ ਪਹਿਲਾਂ ਹੀ ਸਾਡੇ ਸਾਰੇ ਐਮਸੀ ਸਾਹਿਬਾਨ, ਮੇਅਰ ਸਾਹਿਬ ਤੇ ਸਾਰੇ ਹੀ ਡੀਸੀ ਸਾਹਿਬ ਨੂੰ ਮਿਲ ਕੇ ਆਏ ਸੀ ਔਰ ਇਸ ਚੀਜ਼ ਬਾਰੇ ਪਹਿਲੇ ਉਹਨਾਂ ਨੇ ਅਵੇਅਰ ਕਰਾਇਆ ਸੀ ਕਿ ਇਹ ਹਾਲਾਤ ਬਣ ਜਾਣੇ ਆ, ਇਹਨੂੰ ਹੁਣ ਵੀ ਕੰਟਰੋਲ ਕਰ ਲਈਏ ਆਪਾਂ, ਪਰ ਉਹਨਾਂ ਨੇ ਇਸ ਚੀਜ਼ ਵੱਲ ਧਿਆਨ ਨਹੀਂ ਦਿੱਤਾ। ਹੁਣ ਮੀਟਿੰਗਾਂ ਕਰ ਰਹੇ ਨੇ ਏਡੀਸੀ ਸਾਹਿਬ, ਡੀਸੀ ਸਾਹਿਬ, ਸਾਰਾ ਹੈਲਥ ਡਿਪਾਰਟਮੈਂਟ ਬੈਠ ਕੇ ਮੀਟਿੰਗਾਂ ਕਰ ਰਹੇ। ਜੇ ਇਸ ਚੀਜ਼ ਵੱਲ ਪਹਿਲਾਂ ਧਿਆਨ ਦਿੱਤਾ ਜਾਂਦਾ ਤਾਂ ਅੱਜ ਇਹ ਨੌਬਤ ਨਹੀਂ ਸੀ ਹੋਣੀ।
ਤਾਂ ਹੁਣ ਤੁਸੀਂ ਕਿੱਦਾਂ ਦੇਖਦੇ ਕਿ ਕਿਸ ਤਰੀਕੇ ਨਾਲ ਇਹ ਹਾਲਾਤਾਂ ਦੇ ਉੱਤੇ ਕਾਬੂ ਪਾਇਆ ਜਾ ਸਕਦਾ ਵਾ?
ਇਹ ਹੁਣ ਇਹ ਇੰਨੀਆਂ ਕੁ ਮੱਖੀਆਂ ਆ ਗਈਆਂ ਅਹ ਆਪਣੇ KAPURTHALA ਸ਼ਹਿਰ ਵਿੱਚ। ਮੈਂ ਤਾਂ ਇਹੀ ਬੇਨਤੀ ਕਰਾਂਗਾ, ਜਿੰਨੀਆਂ ਰੇਹੜੀਆਂ ਜਾਂ ਫਾਸਟ ਫੂਡ ਵਾਲੀਆਂ ਚੀਜ਼ਾਂ ਸਾਰੀਆਂ ਬੰਦ ਕਰਨੀਆਂ ਚਾਹੀਦੀਆਂ, ਸਿਰਫ ਇੱਕ ਹਫ਼ਤੇ ਵਾਸਤੇ ਬੰਦ ਕਰ ਦੇਣ ਜੇ ਹਾਲਾਤ ਕੰਟਰੋਲ ਕਰਨੇ ਆ ਤਾਂ ਜਿੰਨੀਆਂ।
ਹਾਂਜੀ ਹਾਂਜੀ ਸਰ, ਜੇ ਆਪਾਂ ਗੱਲ ਕਰੀਏ ਸ਼ਹਿਰ ਦੇ ਵਿੱਚ ਜਿਹੜੇ ਕਿ ਬਿਮਾਰੀ ਦੇ ਹਾਲਾਤ ਬਣੇ ਪਏ ਆ, ਤਾਂ ਹੋ ਵੀ ਚੁੱਕੇ, ਵੱਧ ਵੀ ਰਹੀ ਹੈ ਬਿਮਾਰੀ, ਤਾਂ ਕਿਸ ਤਰੀਕੇ ਨਾਲ ਕਿ ਇਹ ਬਿਮਾਰੀ ਵੱਧ ਰਹੀ ਹੈ ਤਾਂ ਕਿਸ ਤਰੀਕੇ ਨਾਲ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਨੂੰ ਤੁਸੀਂ ਦੇਖਦੇ?
ਖੋਸਲਾ ਜੀ, ਅਸੀਂ ਬਾਰ-ਬਾਰ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਕਿ ਕੂੜੇ ਦੇ ਢੇਰ ਲੱਗੇ ਹੋਏ ਹੈ, ਬਿਮਾਰੀ ਦਾ ਘਰ ਹੈ, ਮੱਖੀਆਂ ਦੀ ਭਰਮਾਰ ਸੀ ਉਹਨਾਂ ਕੂੜੇ ਦੇ ਢੇਰਾਂ ਦੇ ਉੱਤੇ। ਇਹ ਮੱਖੀਆਂ ਹੀ ਸਭ ਤੋਂ ਵੱਡਾ ਕਾਰਨ ਹੈ ਬਿਮਾਰੀ ਫੈਲਣ ਦਾ। ਹੁਣ ਹਾਲਾਤ ਇਹ ਬਣ ਚੁੱਕੇ ਹੈ ਕਿ ਸ਼ਹਿਰ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਟੱਟੀਆਂ ਉਲਟੀਆਂ ਦੇ ਕੇਸ ਆਉਣੇ ਸ਼ੁਰੂ ਹੋ ਗਏ ਹੈ। ਕੁਝ ਇਲਾਕੇ ਬੱਕਰਖਾਨਾ, ਮਹਿਤਾਬਗੜ੍ਹ, ਸੁੰਦਰਨਗਰ, ਨਰੋਤਮ ਵਿਹਾਰ ਤੋਂ ਬਹੁਤ ਸਾਰੇ ਕੇਸ ਟੱਟੀਆਂ ਉਲਟੀਆਂ ਦੇ ਹਸਪਤਾਲ 'ਚ ਦਾਖਲ ਹੈ। ਸਿਵਲ ਹਸਪਤਾਲ ਦੇ ਵਿੱਚ ਇਸ ਵੇਲੇ ਮੌਜੂਦਾ ਉੱਨੀ ਕੇਸ ਦਾਖਲ ਹੈ ਟੱਟੀਆਂ ਉਲਟੀਆਂ ਦੇ ਔਰ ਤੀਹ ਤੋਂ ਚਾਲੀ ਕੇਸ ਜਿਹੜੇ ਹੈਗੇ ਆ ਰੋਜ਼ ਉੱਥੇ ਟੱਟੀਆਂ ਉਲਟੀਆਂ ਦੇ ਆ ਰਹੇ ਆ। ਇਹਦੀ ਚੇਤਾਵਨੀ ਅਸੀਂ ਬਾਰ-ਬਾਰ ਦਿੱਤੀ, ਮੈਂ ਵੀ ਦਿੱਤੀ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ, ਸਾਡੇ ਛੋਟੇ ਵੀਰ ਅਵੀ ਰਾਜਪੂਤ ਨੇ ਵੀ ਇਹ ਵਾਰਨਿੰਗ ਦਿੱਤੀ ਬਹੁਤ ਬਾਰ-ਬਾਰ ਕਿ ਇਹ ਸਮੇਂ ਰਹਿੰਦੇ ਇਸ ਚੀਜ਼ ਨੂੰ ਕੰਟਰੋਲ ਕਰ ਲਓ, ਨਹੀਂ ਤਾਂ ਜੇ ਇਹ ਟੱਟੀਆਂ ਉਲਟੀਆਂ ਦੇ ਜਾਂ ਕਿਸੇ ਹੋਰ ਬਿਮਾਰੀ ਦੇ ਜਿਹੜੀ ਗੰਦਗੀ ਨਾਲ ਫੈਲਦੀ ਹੈ, ਜੇ ਉਹ ਕਿਤੇ ਹਾਲਾਤ ਬਣ ਗਏ ਤੇ ਕਿਸੇ ਵੀ ਮਹਿਕਮੇ ਕੋਲੋਂ, ਸਿਹਤ ਮਹਿਕਮੇ ਕੋਲ ਜਾਂ ਕਾਰਪੋਰੇਸ਼ਨ ਕੋਲੋਂ ਉਹ ਕੰਟਰੋਲ 'ਚ ਨਹੀਂ ਆਣੇ, ਜਿਹੜੇ ਕਿ ਹੁਣ ਉਹ ਹਾਲਾਤ ਬਣ ਚੁੱਕੇ ਹੈ।
ਕਾਰਨ ਕੀ ਮੰਨਦੇ ਕਿ ਜਿਹੜਾ ਕਿ ਫਾਸਟ ਫੂਡ ਜਾਂ ਰੇਹੜੀ ਆ?
ਬਹੁਤ ਸਾਰੀ ਬਹੁਤ ਸਾਰੀ ਅਣਗਹਿਲੀ ਹੈ ਇਹਦੇ ਵਿੱਚ। ਅਣਗਹਿਲੀ ਪਹਿਲੇ ਤੇ ਕਾਰਪੋਰੇਸ਼ਨ ਦੀ ਹੈਗੀ ਹੈ, ਜਿਨ੍ਹਾਂ ਨੇ ਸਮੇਂ ਰਹਿੰਦੇ ਕੂੜੇ ਦਾ ਜਿਹੜਾ ਇੰਤਜ਼ਾਮ ਨਹੀਂ ਕੀਤਾ। ਕੂੜੇ ਦੇ ਵੱਡੇ ਵੱਡੇ ਢੇਰ ਲੱਗੇ ਹੋਏ ਸ਼ਹਿਰ ਦੇ ਵਿੱਚ, ਹੱਲੇ ਵੀ ਲੱਗੇ ਹੋਏ ਆ। ਇਹਦੇ ਕੂੜੇ ਦੇ ਢੇਰਾਂ ਦੇ ਉੱਤੇ ਮੱਖੀਆਂ ਬੈਠਦੀਆਂ ਔਰ ਉੱਥੋਂ ਮੱਖੀਆਂ ਗੰਦ ਲਿਜਾ ਕੇ ਖੁੱਲ੍ਹੀਆਂ ਪਈਆਂ ਖਾਣ ਵਾਲੀਆਂ ਚੀਜ਼ਾਂ, ਜਿਹੜੀਆਂ ਰੇਹੜੀਆਂ ਬਿਲਕੁਲ ਕੂੜੇ ਦੇ ਢੇਰਾਂ ਦੇ ਨਾਲ ਲੱਗੀਆਂ ਹੋਈਆਂ, ਉੱਥੇ ਬੈਠਦੀਆਂ ਔਰ ਲੋਕਾਂ ਨੂੰ ਉਹ ਬਿਮਾਰੀ ਫੈਲਾਉਂਦੀਆਂ। ਹੱਲੇ ਵੀ ਰੇਹੜੀਆਂ ਜਿਹੜੀਆਂ ਹੈਗੀਆਂ, ਉਹਨਾਂ ਦੇ ਖੁੱਲ੍ਹਾ ਸਮਾਨ ਵਿਕਦਾ ਆ, ਜਿਹਦੇ ਵਿੱਚ ਪੀਜ਼ਾ, ਬਰਗਰ, ਛੋਲੇ ਭਟੂਰੇ, ਮੋਮੋਜ਼, ਖੁੱਲ੍ਹਾ ਗੰਨੇ ਦਾ ਜੂਸ, ਖੁੱਲ੍ਹਾ ਫਰੂਟ ਜੂਸ ਹੱਲੇ ਵੀ ਸ਼ਰੇਆਮ ਵਿਕ ਰਿਹਾ। ਪ੍ਰਸ਼ਾਸਨ ਨੇ ਹੱਲੇ ਵੀ ਉਹਦੇ ਬਾਰੇ ਕੋਈ ਇੰਤਜ਼ਾਮ ਨਹੀਂ ਕੀਤਾ।
ਹੈਲਥ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਨੂੰ ਤੁਸੀਂ ਕਿੱਦਾਂ ਦੇਖਦੇ?
ਸਿਹਤ ਮਹਿਕਮੇ ਨੂੰ ਚਾਹੀਦਾ ਸੀ ਕਿ ਬਾਰ-ਬਾਰ ਇਹਨਾਂ ਰੇਹੜੀਆਂ ਦੀ, ਜਿਹੜਾ ਖੁੱਲ੍ਹਾ ਸਮਾਨ ਵੇਚਦੀਆਂ, ਉਹਨਾਂ ਦੀ ਚੈਕਿੰਗ ਕਰਦਾ। ਇੱਕ ਲਾਇਸੈਂਸ ਇਸ਼ੂ ਹੁੰਦਾ ਇਹਨਾਂ ਸਾਰੀਆਂ ਰੇਹੜੀਆਂ ਨੂੰ, ਉਹ ਲਾਇਸੈਂਸ ਅੱਜ ਤੱਕ ਕਿਸੇ ਵੀ ਰੇਹੜੀ ਨੂੰ ਇਸ਼ੂ ਨਹੀਂ ਕੀਤਾ ਗਿਆ। ਫੂਡ ਸੇਫਟੀ ਡਿਪਾਰਟਮੈਂਟ ਜਿਹੜਾ ਹੈਗਾ ਆ, ਉਹਨਾਂ ਨੇ ਕਦੀ ਵੀ ਇਹਨਾਂ ਰੇਹੜੀਆਂ ਦੀ ਚੈਕਿੰਗ ਨਹੀਂ ਕੀਤੀ, ਜਿੱਥੇ ਖੁੱਲ੍ਹਾ ਸਮਾਨ ਵਿਕਦਾ ਔਰ ਬਿਮਾਰੀ ਦਾ ਘਰ ਹੈ।
ਤੁਹਾਨੂੰ ਲੱਗਦਾ ਕਿ ਜਿਸ ਕਦਰ ਸ਼ਹਿਰ ਦੇ ਵਿੱਚ ਬਿਮਾਰੀ ਦੇ ਹਾਲਾਤ ਹੋ ਗਏ ਆ, ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਜਿਹੜੇ ਕਿ ਫਾਸਟ ਫੂਡ ਦੇ ਉੱਤੇ ਬੈਨ, ਜੇ ਕਿ ਰੇਹੜੀਆਂ ਦੇ ਉੱਤੇ ਬੈਨ ਲੈਣਾ ਚਾਹੀਦਾ ਕਿ ਸ਼ਹਿਰ ਦੇ ਵਿੱਚ ਹੋਰ ਲੋਕ ਬਿਮਾਰ ਨਾ ਹੋਣ।
ਬਿਲਕੁਲ ਸੱਚ ਹੈ ਕਿ ਜਿਹੜੀਆਂ ਰੇਹੜੀਆਂ ਦੇ ਉੱਤੇ ਖੁੱਲ੍ਹਾ ਸਮਾਨ ਵਿਕਦਾ ਉਹ ਬੰਦ ਹੋਣੀਆਂ ਚਾਹੀਦੀਆਂ। ਇਹੀ ਬਿਮਾਰੀ ਦਾ ਘਰ ਹੈ। ਜੇ ਰੇਹੜੀਆਂ ਬੰਦ ਨਹੀਂ ਕਰਨੀਆਂ, ਘੱਟੋ ਘੱਟ ਜਿਹੜਾ ਸਮਾਨ ਹੈਗਾ ਆ ਉਹ ਢੱਕ ਕੇ ਰੱਖਣਾ ਚਾਹੀਦਾ ਇਹਨਾਂ ਨੂੰ, ਜਿਹੜਾ ਕਿ ਇਹ ਖੁੱਲ੍ਹਾ ਹੀ ਵਿਕਦਾ ਹੈ ਔਰ ਬਿਮਾਰੀ ਦਾ ਘਰ ਹੈ।
ਤੁਹਾਨੂੰ ਲੱਗਦਾ ਕਿ ਹੈਲਥ ਡਿਪਾਰਟਮੈਂਟ ਜਾਗ ਜਾਊਗਾ?
ਮੈਨੂੰ ਨਹੀਂ ਲੱਗਦਾ ਹੈਲਥ ਡਿਪਾਰਟਮੈਂਟ ਜਾਗ ਜਾਊਗਾ। ਹੈਲਥ ਡਿਪਾਰਟਮੈਂਟ ਨੂੰ ਪਹਿਲਾਂ ਹੀ ਜਾਗ ਜਾਣਾ ਚਾਹੀਦਾ ਸੀ ਔਰ ਕਾਰਪੋਰੇਸ਼ਨ ਨੂੰ ਇਹ ਇੰਸਟਰਕਸ਼ਨਸ ਇਸ਼ੂ ਕਰਨੀਆਂ ਚਾਹੀਦੀਆਂ ਸੀਗੀਆਂ ਕਿ ਜਿਹੜਾ ਕੂੜੇ ਦਾ ਢੇਰ ਲੱਗਾ ਹੋਇਆ ਹੈ, ਸਾਰੇ ਸ਼ਹਿਰ ਦੇ ਢੇਰ ਲੱਗੇ ਹੈ, ਵੱਡੇ ਵੱਡੇ ਢੇਰ ਲੱਗੇ ਹੋਏ ਆ, ਇਹਨਾਂ ਨੂੰ ਜਲਦ ਤੋਂ ਜਲਦ ਇੱਥੋਂ ਚੱਕਿਆ ਜਾਵੇ। ਜੇ ਨਹੀਂ ਤੁਸੀਂ ਇਹਨੂੰ ਚੱਕਦੇ ਤੇ ਬਿਮਾਰੀ ਫੈਲ ਜਾਣੀ ਹੈ, ਜਿਹੜੀ ਹੁਣ ਫੈਲ ਚੁੱਕੀ ਹੈ।
ਪ੍ਰਸ਼ਾਸਨ ਖਰੇ ਟਾਈਮ ਹੀ ਕਿਉਂ ਜਾਗਦਾ ਹੈ, ਚਾਹੇ ਜ਼ਿਲ੍ਹਾ ਪ੍ਰਸ਼ਾਸਨ ਆ? ਕੱਲ੍ਹ ਵੀ ਡੀ ਸਾਹਿਬ ਨੇ ਮੀਟਿੰਗ ਕੀਤੀ ਹੈ ਹੈਲਥ ਡਿਪਾਰਟਮੈਂਟ ਨਾਲ। ਇਹ ਮੀਟਿੰਗ ਤੁਹਾਨੂੰ ਲੱਗਦਾ ਕਿ ਮਹੀਨਾ ਪਹਿਲਾਂ ਹੀ ਹੋ ਜਾਣੀ ਚਾਹੀਦੀ ਸੀ?
ਜੀ ਬਿਲਕੁਲ, ਇਹ ਪਹਿਲਾਂ ਹੀ ਇਹਦਾ ਇੰਤਜ਼ਾਮ ਹੋਣਾ ਚਾਹੀਦਾ ਸੀਗਾ। ਇਹ ਤਾਂ ਇਹਨਾਂ ਦੀ ਕਹਾਵਤ ਜਿਹੜੀ ਹੈਗੀ ਆ ਉਹ ਬਹੁਤ ਢੁਕਵੀਂ ਹੈਗੀ ਹੈ, ਵਿਹੜੇ ਆਈ ਜੰਝ ਬਿੰਨੋ ਕੁੜੀ ਦੇ ਕੰਨ। ਇਹ ਜਿਹੜੀ ਕਹਾਵਤ ਹੈ ਇਹਨਾਂ ਦੇ ਉੱਤੇ ਬਹੁਤ ਢੁਕਦੀ ਹੈਗੀ ਹੈ। ਜਦੋਂ ਬਿਮਾਰੀ ਫੈਲ ਗਈ ਹੈ ਸਾਰੀ ਦੀ ਸਾਰੀ, ਟੱਟੀਆਂ ਉਲਟੀਆਂ ਦੇ ਕੇਸਿਸ ਆਉਣ ਲੱਗ ਗਏ ਆ, ਲੋਕ ਬਿਮਾਰ ਹੋਣ ਲੱਗ ਗਏ, ਹੁਣ ਇਹ ਉਦੋਂ ਮੀਟਿੰਗਸ ਕਰਨ ਲੱਗ ਗਏ ਆ। ਹੁਣ ਮੀਟਿੰਗਸ ਦਾ ਕੋਈ ਫਾਇਦਾ ਨਹੀਂ ਹੈ, ਬਿਮਾਰੀ ਫੈਲ ਚੁੱਕੀ ਹੈ ਔਰ ਇਹਨੂੰ ਕੰਟਰੋਲ ਕਰਨਾ ਹੁਣ ਇਸ ਵੇਲੇ ਇਹਨਾਂ ਦੇ ਵੱਸ 'ਚ ਨਹੀਂ ਹੈਗਾ।
ਤੁਸੀਂ ਆਮ ਜਿਹੜੇ ਕਿ ਕਹਿ ਲਓ ਕਿ ਪਬਲਿਕ ਨੂੰ ਕਿਸ ਤਰੀਕੇ ਨਾਲ ਅਵੇਅਰਨੈਸ ਕਰਨ ਲਈ, ਮਤਲਬ ਕਿ ਬਿਮਾਰੀ ਤੋਂ ਬਚਾਅ ਕਰਨ ਲਈ ਕੋਈ ਸੁਝਾਅ ਦੇਣਾ ਚਾਹੋਗੇ?
ਬਾਜ਼ਾਰ ਤੋਂ ਖੁੱਲ੍ਹਾ ਪਿਆ ਸਮਾਨ ਜਿਹੜਾ ਹੈਗਾ ਆ ਉਹ ਲੈ ਕੇ ਖਾਣਾ ਬੰਦ ਕਰ ਦੇਣ ਸਾਰੇ ਦੇ ਸਾਰੇ। ਰੇਹੜੀਆਂ ਤੋਂ ਛੋਲੇ ਭਟੂਰੇ, ਜੂਸ, ਖੁੱਲ੍ਹਾ ਜੂਸ, ਅਨਾਰ ਦਾ ਜੂਸ ਜਾਂ ਫਰੂਟ ਜੂਸ, ਗੰਨੇ ਦਾ ਜੂਸ, ਇਹਦਾ ਇਸਤੇਮਾਲ ਬਿਲਕੁਲ ਹੀ ਬੰਦ ਕਰ ਦੇਣਾ ਚਾਹੀਦਾ ਹੈ। ਘਰਾਂ ਦੇ ਵਿੱਚ ਇਸਤੇਮਾਲ ਹੋਣ ਵਾਲਾ ਪਾਣੀ ਜਿਹੜਾ ਹੈਗਾ ਉਹਨੂੰ ਘੱਟੋ ਘੱਟ ਵੀਹ ਮਿੰਟ ਉਬਾਲ ਕੇ ਔਰ ਸਾਫ਼ ਪਾਣੀ ਜਿਹੜਾ ਹੈਗਾ ਆ ਉਹਦੀ ਵਰਤੋਂ ਕਰਨੀ ਚਾਹੀਦੀ ਹੈ। ਬਾਜ਼ਾਰ ਦੇ ਵਿੱਚ ਕੋਈ ਵੀ ਜਿਹੜੀ ਚੀਜ਼ ਖੁੱਲ੍ਹੀ ਮਿਲਦੀ ਹੈ ਉਹਦਾ ਵਰਤੋਂ ਬਿਲਕੁਲ ਹੀ ਬੰਦ ਕਰ ਦੇਣੀ ਚਾਹੀਦੀ ਹੈ। ਜੇ ਕਿਸੇ ਇਲਾਕੇ ਦੇ ਵਿੱਚ ਜਾਂ ਕਿਸੇ ਘਰ ਦੇ ਵਿੱਚ ਟੱਟੀਆਂ ਉਲਟੀਆਂ ਦੇ ਮਰੀਜ਼ ਕਿਸੇ ਨੋਟਿਸ 'ਚ ਆਉਂਦੇ ਆ ਤੇ ਨੇੜੇ ਦੇ ਸਿਹਤ ਕੇਂਦਰ ਦੇ ਵਿੱਚ ਉਹਨੂੰ ਰਿਪੋਰਟ ਕਰਨਾ ਚਾਹੀਦਾ ਔਰ ਉੱਥੋਂ ਇਲਾਜ ਕਰਾਉਣਾ ਚਾਹੀਦਾ। ਜਿੰਨੇ ਵੀ ਸਾਡੇ ਛੋਟੇ-ਮੋਟੇ ਡਾਕਟਰ ਜਿਹੜੇ ਮੁਹੱਲਿਆਂ 'ਚ ਬੈਠੇ ਹੋਏ ਆ ਜਾਂ ਦਵਾਈਆਂ ਵਾਲੇ ਜਿਹੜੇ ਦਵਾਈਆਂ ਦਿੰਦੇ ਆ, ਉਹਨਾਂ ਨੂੰ ਵੀ ਇਸ ਮਹਾਂਮਾਰੀ ਦੇ ਵਿੱਚ ਆਪਣਾ ਰੋਲ ਨਿਭਾਉਣਾ ਚਾਹੀਦਾ ਔਰ ਸਿਹਤ ਮਹਿਕਮੇ ਨੂੰ ਇਹਦੇ ਬਾਰੇ ਜਾਣਕਾਰੀ ਦੇਣੀ ਚਾਹੀਦੀ ਹੈ, ਸੱਚ ਸੱਚ ਜਾਣਕਾਰੀ ਦੇਣੀ ਚਾਹੀਦੀ ਹੈ।
ਹਾਂਜੀ ਅਭੀ ਆਏ ਦਿਨ ਜਿਹੜੇ ਕਿ ਸ਼ਹਿਰ ਦੇ ਮੁੱਦੇ ਹੁੰਦੇ, ਤੁਸੀਂ ਆਵਾਜ਼ ਚੁੱਕਦੇ ਆ। ਹੁਣ ਇੱਕ ਨਵਾਂ ਮੁੱਦਾ, ਸ਼ਹਿਰ ਦੇ ਵਿੱਚ ਇੱਕ ਬਿਮਾਰੀ ਫੈਲ ਵੀ ਗਈ ਹੈ, ਤਾਂ ਜਿਹਦੇ ਕਰਕੇ ਲੋਕਾਂ ਨੂੰ ਮੁਸ਼ਕਲ ਵੀ ਆ ਰਹੀ ਆ। ਜੇ ਆਪਾਂ ਗੱਲ ਕਰੀਏ, ਮਾਲ ਰੋਡ ਹੋ ਗਿਆ, ਜਲੋਖਾਨਾ ਹੋ ਗਿਆ, ਕੋਠੂ ਚੌਂਕ ਹੋ ਗਿਆ, ਮਾਰਕਫੈੱਡ ਚੌਂਕ ਹੋ ਗਿਆ, ਜਲੋਖਾਨਾ ਹੋ ਗਿਆ, ਜਾਂ ਇਹ ਕਹਿ ਲਓ ਕਿ ਮਸੀਤ ਚੌਂਕ ਹੋ ਗਈ, ਇੱਥੇ ਜਿਹੜੀ ਕਿ ਫਾਸਟ ਫੂਡ ਦੀਆਂ ਦੁਕਾਨਾਂ ਜਾਂ ਰੇਹੜੀਆਂ ਜਿਹਦੇ ਕਰਕੇ ਬਿਮਾਰੀ ਕਿਤੇ ਨਾ ਕਿਤੇ ਲੋਕਾਂ ਨੂੰ ਬਿਮਾਰੀ ਦੇ ਸ਼ਿਕਾਰ ਹੋ ਗਏ ਆ। ਤਾਂ ਜੇ ਆਪਾਂ ਗੱਲ ਕਰੀਏ ਹੈਲਥ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਤੁਸੀਂ ਕਿੱਦਾਂ ਦੇਖਦੇ ਇੱਥੇ?
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਵਾਂ, ਕਿਉਂਕਿ ਮੈਂ ਹਲਕੇ ਦੀਆਂ ਜ਼ਿੰਮੇਵਾਰੀਆਂ ਬੜੇ ਲੰਬੇ ਸਮੇਂ ਤੋਂ ਨਿਭਾ ਰਿਹਾ। Health department, food and safety department ਜਿਹੜਾ ਨਾ, ਇਹਨਾਂ ਦੀ ਜਿਹੜੀ ਕਾਰਜਸ਼ੈਲੀ ਆ ਉਹ ਜਿਹੜੀ ਆ ਸੌ ਬਟਾ ਜ਼ੀਰੋ ਆ। ਜ਼ੀਰੋ ਇਸ ਕਰਕੇ ਦੇ ਰਿਹਾ ਕਿਉਂਕਿ ਜਦੋਂ ਕਿਸੇ ਅਫਸਰ ਨੇ ਜਾ ਕੇ ਕੋਈ ਚੈਕਿੰਗ ਹੀ ਨਹੀਂ ਕਰਨੀ ਤੇ ਉਹ ਜ਼ੀਰੋ ਹੀ ਹੋ ਗਿਆ। ਆਉਂਦੇ ਆ ਕੁਰਸੀਆਂ ਤੇ ਆਪਣੇ ਹਫਤੇ ਲਾਏ ਪਏ, ਮਹੀਨੇ ਲਾਏ ਪਏ ਆ ਜਿਹੜੇ ਵਿਚਾਰੇ। ਮੰਨ ਲਓ ਮੈਂ ਕੋਈ ਗਰੀਬ ਰੇਹੜੀ ਵਾਲੇ ਦੇ ਖਿਲਾਫ ਨਹੀਂ ਹੈਗਾ, ਮੈਂ ਹਮੇਸ਼ਾ ਕਹਿੰਦਾ ਜਦੋਂ ਕੋਈ ਪਰਚੀ ਦੇ ਉੱਤੇ ਰੇਹੜੀ ਨਹੀਂ ਲੱਗੂਗੀ, ਕੋਈ ਰਜਿਸਟਰਡ ਜਗ੍ਹਾ ਨਹੀਂ ਹੋਊਗੀ, ਤੇ ਉੱਥੇ ਕੋਈ ਵੀ ਰੇਹੜੀ ਲਾਈ ਜਾਊ, ਜਿੱਥੇ ਮਰਜ਼ੀ ਲਾਈ ਜਾਊ। ਅੱਜ ਦੇ ਸਮੇਂ 'ਚ ਦੇਖਿਆ ਜਾਵੇ ਮਨੀ ਮਹੇਸ਼ ਮੰਦਰ ਦੇ ਬਾਹਰ ਇੰਨਾ ਕੂੜਾ ਪਿਆ ਐਮ ਡੀ ਸਕੂਲ ਦੇ ਬਾਹਰ, ਠੰਡੀ ਸੜਕ ਜਿਹੜੀ ਗੈਰ ਕਾਨੂੰਨੀ ਚੌਪਾਟੀ ਆ, ਜਿਹਨੂੰ ਮੈਂ ਬਾਰ-ਬਾਰ ਕਹਿ ਰਿਹਾ, ਜਿਹਦੀ ਕੋਈ ਪਰਚੀ ਨਹੀਂ ਕੱਟੀ ਜਾਂਦੀ, ਉੱਥੇ ਜਿਹੜਾ ਵਾ ਮੰਨ ਲਓ ਕੋਈ ਸੈਂਪਲ ਨਹੀਂ ਚੈੱਕ ਹੋਣਗੇ। ਫਿਰ ਉਸ ਤੋਂ ਬਾਅਦ ਤੁਸੀਂ ਚੱਲ ਜਾਓ ਸਿਵਲ ਹਸਪੀਟਲ ਦੇ ਸਾਹਮਣੇ, ਜਿਹੜਾ ਕਿ ਹਸਪੀਟਲ ਆ ਉਹਦੇ ਸਾਹਮਣੇ ਬੁਰੇ ਹਾਲ ਆ। ਫਿਰ ਉਸ ਤੋਂ ਇਲਾਵਾ ਤੁਸੀਂ ਚੱਲ ਜਾਓ ਮੰਨ ਲਓ ਰਾਧਾ ਸਵਾਮੀ ਡੇਰਾ ਜਿਹੜਾ, ਉਹਦੇ ਲਾਗੇ ਮਾਰਕਫੈੱਡ ਚੌਂਕ ਆ, ਉੱਥੇ ਦੇਖ ਲਓ ਬੁਰੇ ਹਾਲ ਆ। ਸ਼ਾਲੀਮਾਰ ਬਾਗ ਆ ਜਿੱਥੇ ਕੂੜੇ ਦੇ ਡੰਪ ਲੱਗੇ, ਉੱਥੇ ਬੁਰੇ ਹਾਲ ਆ। ਸਭ ਤੋਂ ਵੱਡੀ ਜਿਹੜੀ ਆ ਕਾਰਜਸ਼ੈਲੀ ਜਿਹੜੀ ਆ ਫੂਡ ਐਂਡ ਸੇਫਟੀ ਵਿਭਾਗ ਦੀ ਆ, ਜਿਹੜਾ ਕਿ ਕੋਈ ਚੈਕਿੰਗ ਹੀ ਨਹੀਂ ਕਰਦਾ, ਜਿਹੜਾ ਕੋਈ ਆ ਕੇ ਪੁੱਛਦਾ ਹੀ ਨਹੀਂ ਆ। ਇਹ ਤਾਂ ਨਹੀਂ ਹੁੰਦਾ, ਮੰਨ ਲਓ ਕੋਈ ਗਰੀਬ ਰੇਹੜੀ ਵਾਲਾ ਵਾ, ਉਹ ਕੰਮ ਕਰਦਾ ਵਾ, ਜਦੋਂ ਉਹ ਇੱਕ ਜਿਹੜਾ ਜਗ੍ਹਾ ਦੇ ਉੱਤੇ ਛੇ ਛੇ ਸੱਤ ਸੱਤ ਹਜ਼ਾਰ ਰੁਪਇਆ ਕਿਰਾਇਆ ਦਊਗਾ ਰੇਹੜੀਆਂ ਦਾ, ਉਹ ਵਿਚਾਰਾ ਕਿੱਥੋਂ ਮੰਨ ਲਓ ਪਰਚੀਆਂ ਕਟਾਵੇਗਾ? ਜੇ ਪਰਚੀ ਕੱਟੀ ਹੋਊਗੀ, ਫੂਡ ਐਂਡ ਸੇਫਟੀ ਵਿਭਾਗ ਦੀ ਜਿਹੜੀ ਇੱਕ ਪਰਚੀ ਲੱਗੀ ਹੋਊਗੀ, ਫਿਰ ਤੇ ਕੋਈ ਉਹਨਾਂ ਦੇ ਸੈਂਪਲ ਚੈੱਕ ਹੋਣਗੇ। ਪਰ ਜਦੋਂ ਕੋਈ ਉਹਨਾਂ ਦਾ ਸ਼ੋਸ਼ਣ ਕਰ ਲੇਗਾ, ਛੇ ਛੇ ਸੱਤ ਸੱਤ ਹਜ਼ਾਰ ਰੁਪਇਆ ਉਹਨਾਂ ਕੋਲ ਨਜਾਇਜ਼ ਹੀ ਰੇਹੜੀ ਲਾਉਣ ਦਾ ਲੈ ਲੇਗਾ, ਉਹ ਬੰਦੇ ਤੇ ਫਿਰ ਆਪ ਹੀ ਕੰਮ ਦੇ ਵਿੱਚ ਕੋਈ ਨਾ ਕੋਈ ਘਪਲਾ ਕਰਨਗੇ।
ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਕਿ ਫੂਡ ਜਿਹੜੇ ਕਿ ਇਹ ਮਹਿਕਮਾ ਵਾ ਪੰਜ ਵਜੇ ਤੱਕ ਹੀ ਸੀਮਤ ਵਾ, ਪੰਜ ਵਜੇ ਤੋਂ ਬਾਅਦ ਜਦ ਕਿ ਇਹ ਇਹ ਜਿਹੜਾ ਕਿ ਫਾਸਟ ਫੂਡ ਦਾ ਕੰਮ ਸ਼ੁਰੂ ਹੁੰਦਾ ਵਾ, ਪਰ ਕਿਤੇ ਨਾ ਕਿਤੇ ਇਹ ਜਿਹੜਾ ਕਿ ਇਹ ਪੰਜ ਵਜੇ ਤੱਕ ਸੀਮਤ ਹੋ ਕੇ ਬਾਅਦ 'ਚ ਜ਼ਿੰਮੇਵਾਰੀ ਤੋਂ ਭੱਜਦੇ ਆ, ਤਾਂ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ ਪਏ?
ਇਹ ਤੁਸੀਂ, ਮੈਂ ਤੁਹਾਡੇ ਇਸ ਸਵਾਲ ਨੂੰ ਨਾ ਸਹੀ ਕਰਨਾ ਤਾਂ ਚਾਹੁੰਦਾ, ਇਹ ਪੰਜ ਵਜੇ ਤੱਕ ਸਿਰਫ ਹੈਗਾ ਇੱਕ ਨੰਬਰ ਜਿਹੜਾ ਕੰਮ ਚੱਲਦਾ, ਉਸ ਤੋਂ ਬਾਅਦ ਨਾ ਗੁਰਗੇ ਆ ਪੰਜ ਵਜੇ ਤੋਂ ਬਾਅਦ ਜਿਹੜੇ ਰੇਹੜੀਆਂ ਤੋਂ, ਦੁਕਾਨਾਂ ਤੋਂ ਟੈਕਸ ਦੇ ਬਹਾਨੇ ਹਫਤਾ ਵਸੂਲ ਕਰਦੇ ਆ। ਫੂਡ ਐਂਡ ਸੇਫਟੀ ਵਿਭਾਗ ਦੇ ਕੁਝ ਕੁ ਇੰਸਪੈਕਟਰ ਦੇ ਨਾਲ ਵੱਡੇ ਅਫਸਰਾਂ ਦੇ ਕਹਿਣ ਦੇ ਉੱਤੇ, ਜਿਹਦੇ ਨਾਲ ਕਿਸੇ ਦੇ ਸੈਂਪਲ ਨਹੀਂ ਭਰੇ ਜਾਂਦੇ, ਕਿਉਂਕਿ ਇਹ ਖਿਲਵਾੜ ਹੋ ਰਿਹਾ ਮੇਰੇ ਕਪੂਰਥਲੇ ਦੀ ਆਮ ਭੋਲੀ ਭਾਲੀ ਜਨਤਾ, ਮਿਡਲ ਕਲਾਸ ਪਰਿਵਾਰਾਂ ਦੇ ਨਾਲ।
ਤੇ ਸਿਵਲ ਸਰਜਨ ਦੀ ਜ਼ਿੰਮੇਵਾਰੀ ਨੂੰ ਕਿੱਦਾਂ ਦੇਖਦੇ ਹੋ?
ਮੈਨੂੰ ਜ਼ਿੰਮੇਵਾਰੀ ਕੋਈ ਦਿਖਦੀ ਨਹੀਂ ਪਈ ਜੀ। ਸਿਵਲ ਸਰਜਨ ਸਾਹਿਬ, ਜੇ ਤੁਸੀਂ ਬਿਲਕੁਲ ਸੀਰੀਅਸ ਹੋ ਆਪਣੀ ਜੋਬ ਨੂੰ ਲੈ ਕੇ, ਤੁਹਾਡੇ ਫੂਡ ਐਂਡ ਸੇਫਟੀ ਦੇ ਜਿਹੜੇ ਮੁਲਾਜ਼ਮ ਆ ਉਹ ਪੰਜ ਵਜੇ ਤੋਂ ਬਾਅਦ ਹਫਤਾ ਵਸੂਲੀ ਕਰਦੇ ਪਏ ਆ, ਕੋਈ ਫੂਡ ਸੇਫਟੀ ਚੈਕਿੰਗ ਨਹੀਂ ਹੋ ਰਹੀ। ਸੋ ਇਹ ਬੜਾ ਵੱਡਾ ਮੁੱਦਾ ਵਾ ਜਿਹਨੂੰ ਸਮਝਿਆ ਜਾਵੇ। ਮੈਂ ਫੇਰ ਦੁਬਾਰਾ ਕਹਿ ਰਿਹਾ, ਕੱਲ੍ਹ ਨੂੰ ਬੜੇ ਬੁੱਧੀਜੀਵੀ ਨੇ ਕਹਿਣਾ ਕਿ ਗਰੀਬ ਬੰਦਿਆਂ ਨੂੰ ਕੰਮ ਨਹੀਂ ਕਰਦੇ। ਗਰੀਬ ਬੰਦੇ ਕੰਮ ਕਰਨ, ਕਾਨੂੰਨ ਦੀ ਦਾਇਰੇ 'ਚ ਰਹਿ ਕਰਨ, ਪਰਚੀ ਕਟਾਉਣ, ਫੂਡ ਐਂਡ ਸੇਫਟੀ ਦਾ ਲਾਇਸੈਂਸ ਨੰਬਰ ਲਗਾਵੇ। ਮੈਂ ਉਹ ਚਾਹੁੰਦਾ, ਨਾ ਕਿ ਛੇ ਛੇ ਸੱਤ ਸੱਤ ਹਜ਼ਾਰ ਰੁਪਇਆ ਉਹਨਾਂ ਨਾਲ ਗੈਰ ਕਾਨੂੰਨੀ ਤਰੀਕੇ ਨਾਲ ਇੱਕ ਰੇਹੜੀਆਂ ਲਵਾਉਣ ਲਈ ਲਿੱਤਾ ਜਾਵੇ।
ਜੇ ਆਪਾਂ ਗੱਲ ਕਰੀਏ ਜਿਹੜੇ ਕਿ ਜ਼ਿੰਮੇਵਾਰੀ ਤਾਂ ਜ਼ਿੰਮੇਵਾਰੀ ਜਿਹੜੀ ਕਿ ਕਿਸ ਤਰੀਕੇ ਨਾਲ ਮਤਲਬ ਕਿ ਕਹਿ ਲਓ ਕਿ ਇਸ ਚੀਜ਼ ਨੂੰ ਮਤਲਬ ਕਿ ਨੱਥ ਪਾਈ ਜਾ ਸਕਦੀ ਹੈ?
ਦੇਖੋ, ਨੱਥ ਤਾਂ ਤਾਂ ਹੀ ਪੈਣੀ ਹੈ ਜੇ ਫੂਡ ਐਂਡ ਸੇਫਟੀ ਵਿਭਾਗ ਆ ਇਹ ਆਪਣੀ ਕੰਮ ਨੂੰ ਜਿਹੜਾ ਵਾ ਸੀਰੀਅਸਨੈਸ ਨਾਲ ਕਰੇਗਾ, ਕਿਉਂਕਿ ਜਦੋਂ ਇਹਨਾਂ ਹਫ਼ਤੇ ਦੇ ਉੱਤੇ ਕੰਮ ਲਾਏ ਪਏ ਆ, ਜਦੋਂ ਸ਼ੇਰ ਦੇ ਮੂੰਹ ਨੂੰ ਗੰਦਾ ਖੂਨ ਲੱਗ ਜਾਂਦਾ, ਫਿਰ ਉਹ ਜਿਹੜਾ ਵਾ ਕੋਈ ਵੀ ਕੰਮ ਕਰਕੇ ਰਾਜੀ ਨਹੀਂ ਹੁੰਦੇ। ਇਹਨਾਂ ਨੇ ਉਹੀ ਕੰਮ ਫੜਿਆ ਪਿਆ। ਪੰਜ ਵਜੇ ਤੱਕ ਇਹਨਾਂ ਦੀ ਡਿਊਟੀ ਹੁੰਦੀ ਹੈ ਇੱਕ ਨੰਬਰ 'ਚ, ਉਸ ਤੋਂ ਬਾਅਦ ਆਪਣੇ ਗੁਰਗੇ ਲਾ ਕੇ ਗੈਰ ਕਾਨੂੰਨੀ ਤਰੀਕੇ ਨਾਲ ਟੈਕਸ ਇਕੱਠਾ ਕਰ ਰਹੇ ਆ, ਗੁੰਡਾ ਟੈਕਸ, ਜਿਹਦੇ ਨਾਲ ਕਿ ਲੋਕਾਂ ਦੀ ਸੇਫਟੀ ਨਾਲ ਖਿਲਵਾੜ ਹੋ ਰਿਹਾ।
ਕੀ ਨਾਮ ਹੈ ਜੀ ਆਪਣਾ?
ਹਰਜੀਤ ਕੌਰ।
ਕਿਹੜਾ ਮਹੱਲਾ ਵਾ?
ਸੰਤਪੁਰਾ।
ਹਾਂਜੀ, ਕੀ ਗੱਲ ਕੀ ਹੋਈ ਹੈ ਤੁਹਾਡੀ ਮਦਰ?
ਤੇ ਮੇਰੀ ਮੰਮਾ ਨੂੰ ਸਵੇਰ ਦੇ ਲੂਜ਼ ਮੋਸ਼ਨ ਲੱਗੇ ਪਏ ਆ ਤੇ ਲੱਤਾਂ ਦੁਖਦੀਆਂ ਪਈਆਂ ਵਾ।
ਅੱਛਾ, ਤੇ ਕੀ ਨਾਮ ਕੀ ਹੈ ਮਦਰ ਦਾ ਤੁਹਾਡੀ ਦਾ?
ਜਗਵਿੰਦਰ ਕੌਰ।
ਤਾਂ ਹੁਣ ਡਾਕਟਰਾਂ ਵੱਲੋਂ ਕਿੱਦਾਂ ਮਤਲਬ ਕਿ ਇਹ ਕਹਿ ਲਓ ਕਿ ਦੇਖਭਾਲ ਕੀਤੀ ਜਾ ਰਹੀ ਆ?
ਦੇਖਦੇ ਕਰਦੇ ਪਏ ਆ, ਹੁਣ ਰਿਜ਼ਲਟ ਨਹੀਂ ਦੇਖਦੇ, ਹਲੇ ਪਤਾ ਨਹੀਂ। ਉਲਟੀ ਕਰਦੇ ਪਏ ਆ ਬਲੱਡ ਦੀ ਵੈਸੇ ਮੈਨੂੰ।
ਨਹੀਂ ਤਾਂ ਹੁਣ ਉਹਨੂੰ ਕਹਿੰਦਾ ਮਤਲਬ ਕਿ ਬਲੱਡ ਦੀ ਵੋਮਟਿੰਗ ਆ ਰਹੀ ਪਈ ਆ।
ਹਾਂਜੀ।
ਤਾਂ ਪ੍ਰਸ਼ਾਸਨ ਤੋਂ ਕੋਈ ਰਿਕੁਐਸਟ ਕਰਨਾ ਚਾਹੂੰਗਾ, ਕਿਸ ਤਰੀਕੇ ਦੇ ਹਾਲਾਤਾਂ ਨੂੰ ਕਾਬੂ ਪਾਇਆ ਵਾ?
ਇਹੋ ਹੀ ਕਹਿੰਦੇ ਕਿ ਇਲਾਜ ਬੈਟਰ ਹੋਵੇ।